ਜਲੰਧਰ ਦੇ ਵਿੱਚ ਓਪਨ ਹੋ ਚੁੱਕੀ ਹੋਈ ਹੈ। ਕਾਰਨੀਵਲ ਜਲੰਧਰ ਦੇ ਵਿੱਚ ਓਪਨ ਹੋ ਚੁੱਕਾ ਹੈ। ਇੱਥੇ ਸਨੋਫਾਲ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਤੇ ਲੋਕ ਕਾਫੀ ਇੰਜੋਏ ਕਰ ਰਹੇ ਆ ਇੱਥੇ। ਤੁਹਾਨੂੰ ਦਿਖਾਣੇ ਆ ਸਾਰਾ ਵਿਊ, ਤੁਹਾਨੂੰ ਸਾਰਾ ਵਿਊ ਦਿਖਾਣੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਸਨੋਫਾਲ ਹੋ ਰਹੀ ਹੈ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜੀ, ਕਾਰਨੀਵਲ ਦੇ ਵਿੱਚ ਅਸੀਂ ਆਏ ਹੋਏ ਆ ਤੇ ਤੁਹਾਨੂੰ ਨਾਇਗਰਾ ਫਾਲ ਦਿਖਾਣੇ ਆ। ਮੇਰੀ ਫੈਮਿਲੀ ਵੀ ਨਾਲ ਆਈ ਹੋਈ ਹੈ, ਮੇਰੀ ਗੁੜੀਆ ਤੇ ਮੇਰੀ ਵਾਈਫ ਆਈ ਹੋਈ ਹੈ, ਤੇ ਤੁਹਾਨੂੰ ਦਿਖਾਣੇ ਆ ਨਾਇਗਰਾ ਫਾਲ। ਤੇ ਲੋਕੀ ਇੱਥੇ ਕਾਫੀ ਫੋਟੋਸ ਕਲਿੱਕ ਕਰ ਰਹੇ ਨੇ। ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਵਿਊ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਤੁਸੀਂ ਪਹਿਲਾਂ ਤੁਹਾਨੂੰ ਵਿਊ ਦਿਖਾ ਦੇਵਾਂ ਤੁਹਾਨੂੰ ਮੈਂ। ਤੁਸੀਂ ਇੱਥੇ ਵਿਊ ਦੇਖ ਸਕਦੇ ਹੋ ਜੀ, ਸਾਰਾ ਸਾਰਾ ਤੁਸੀਂ ਵਿਊ ਦੇਖ ਸਕਦੇ ਹੋ ਜੀ। ਬਹੁਤ ਵਧੀਆ ਇੱਥੇ ਵਿਊ ਬਣਾਇਆ ਗਿਆ ਹੈ। ਤੁਸੀਂ ਨਾਇਗਰਾ ਫਾਲ ਦੇਖ ਸਕਦੇ ਹੋ, ਤੁਸੀਂ ਸਨੋ ਦੇਖ ਸਕਦੇ ਹੋ ਜੀ, ਸਨੋ ਪਈ ਹੋਈ ਹੈ ਇੱਥੇ। ਸਨੋ ਵੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਮਰਮੇਡ ਸ਼ੋਅ ਦਿਖਾਉਂਦੇ ਆ, ਜਿੱਥੇ ਮਰਮੇਡਸ ਫਿਲੀਪੀਨਸ ਤੋਂ ਆਈਆਂ ਹੋਈਆਂ ਇੱਥੇ। ਤੁਹਾਨੂੰ ਦਿਖਾ ਦਈਏ, ਅੰਦਰ ਚੱਲ ਕੇ ਦਿਖਾਣਾ ਮੈਂ। ਤੇ ਪਹਿਲਾਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਦੇਵਾਂ ਕਿ ਬਾਹਰ ਇਹਨਾਂ ਨੇ ਬਹੁਤ ਵਧੀਆ ਇੱਥੇ ਬਣਾਇਆ ਹੋਇਆ ਵਿਊ। ਤੁਸੀਂ ਦੇਖ ਸਕਦੇ ਹੋ ਜੀ, ਹਟਸ ਵਗੈਰਾ ਬਣਾਈਆਂ ਹੋਈਆਂ। ਤੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਮਰਮੇਡਸ ਦਿਖਾਣੇ ਆ। ਇਹ ਤੁਸੀਂ ਦੇਖ ਸਕਦੇ ਹੋ ਜੀ ਮਰਮੇਡ, ਲੋਕ ਇੱਥੇ ਫੋਟੋਸ ਖਿਚਵਾ ਰਹੇ ਨੇ ਮਰਮੇਡ ਦੇ ਨਾਲ। ਤੁਸੀਂ ਮਰਮੇਡਸ ਦੇਖ ਸਕਦੇ ਹੋ, ਮਰਮੇਡਸ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਲਾਈਵ ਦਿਖਾ ਰਿਹਾ ਮੈਂ Jatin Babbar vlogs ਤੋਂ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ। ਤੇ ਇਹ ਤੁਹਾਨੂੰ ਦਿਖਾਣੇ ਆ ਮਰਮੇਡਸ ਜੋ ਕਿ ਇੱਥੇ ਜਲੰਧਰ ਦੇ ਵਿੱਚ Burlton Park ਦੇ ਵਿੱਚ ਆਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ Jatin Babbar vlogs ਤੇ ਤੁਹਾਨੂੰ ਮੈਂ ਦਿਖਾ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਲੋਕ ਕਾਫੀ ਐਂਟਰਟੇਨ ਹੋ ਰਹੇ ਆ ਇੱਥੇ ਆ ਕੇ ਤੇ ਲੋਕਾਂ ਨੂੰ ਕਾਫੀ ਅੱਛਾ ਲੱਗ ਰਿਹਾ ਹੈ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ। ਤੇ ਇਹ ਵੀ ਜ਼ਰੂਰ ਦੱਸਣਾ ਕਿ ਮਰਮੇਡਸ ਤੁਸੀਂ ਦੇਖੀਆਂ ਕਦੀ ਇੱਥੇ ਜਲੰਧਰ ਦੇ ਵਿੱਚ? ਖਾਸ ਕਰਕੇ ਇਹ ਨਵਾਂ ਕਨਸੈਪਟ ਹੈ ਜਲੰਧਰ ਦੇ ਵਿੱਚ, ਨਵਾਂ ਕਨਸੈਪਟ ਹੈਗਾ, ਤੁਸੀਂ ਦੇਖ ਸਕਦੇ ਹੋ।
ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਪਈ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਸੀਂ ਬਾਹਰ ਚੱਲਦੇ, ਬਾਹਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ, ਬਾਹਰ ਦਾ ਵਿਊ ਵੀ ਤੁਹਾਨੂੰ ਦਿਖਾਉਂਦੇ ਆ। ਇਹ ਨਾਇਗਰਾ ਫਾਲ ਵੀ ਤੁਸੀਂ ਦੇਖ ਸਕਦੇ ਹੋ, ਸਨੋ ਪਈ ਹੋਈ ਹੈ, ਤੁਸੀਂ ਸਨੋ ਵੀ ਦੇਖ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਸਨੋ ਵੀ ਪੈ ਰਹੀ ਹੈ ਪੂਰੀ। ਤੁਹਾਨੂੰ ਇੱਥੇ ਲੰਡਨ ਦੀ ਵਾਈਬਸ ਆਉਣਗੀਆਂ। ਨਾਇਗਰਾ ਫਾਲ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ। ਤਦ ਤੱਕ ਲਈ ਬਾਏ ਬਾਏ, ਆਪਾਂ ਫੇਰ ਦੁਬਾਰਾ ਲਾਈਵ ਹੋਵਾਂਗੇ।